ਇਸ ਤੋਂ ਬਾਅਦ ਜੀ ਆਹ ਦੇਖੋ, ਹੁਣ ਜਿਵੇਂ ਫੋਟੋ ਵਾਲੇ ਪੀਸ ਆਏ ਨੇ।
ਹਾਂ ਹਾਂ ਅੱਛਾ, ਇਹ ਫੋਟੋਆਂ ਵਾਲੇ ਬੁਟੀਕ ਵਾਲੇ ਪੀਸ ਨੂੰ ਆਪਾਂ ਕਹਿ ਲੈਂਦੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ।
ਇਹ ਪਿਓਰ ਸ਼ਿਮਰ ਦਾ ਸੂਟ ਹੈ ਜੀ, ਆਲ ਓਵਰ ਹੈ ਨਾਲੇ।
ਓਕੇ।
ਠੀਕ ਹੈ ਜੀ, ਵਰਕ ਵਗੈਰਾ ਬਹੁਤ ਵਧੀਆ ਕਲਾਸਿਕ ਜਿਹੇ ਵਰਕ ਆਉਣਗੇ। ਗਲਾ ਘੇਰਾ ਤੇ ਨਾਲ ਇਹਦੇ ਨਾਲ ਆਊਗਾ ਜੀ ਇਸ ਤਰ੍ਹਾਂ ਬਾਜੂ ਵਰਕ ਹੈ।
ਬਾਜੂ ਵਰਕ ਵੀ ਆ ਗਿਆ ਨਾਲ ਨਾ ਜੀ।
ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਆ ਗਿਆ ਜੀ ਸ਼ਿਮਰ ਔਰਗੈਂਜ਼ਾ।
ਓਕੇ।
ਠੀਕ ਹੈ ਜੀ, ਆਹ ਦੇਖੋ, ਪੂਰਾ ਹੈਵੀ ਦੁਪੱਟਾ ਆਊਗਾ।
ਜੀ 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 ਜੀ।
ਵਧੀਆ ਸਰਦਾਰੀ ਸੂਟ ਹੈ ਜੀ ਇਹ ਨਾ, ਮਤਲਬ 16 1700 1800 ਐ ਰੇਂਜ ਸੂਟ ਵਿਕਦੇ ਆ।
ਬਿਲਕੁਲ। ਹਾਂ ਹਾਂ ਹਾਂ।
ਫੋਟੋ ਵਾਲੇ ਪੀਸ ਕਹਿ ਕੇ ਨਾ, ਬੁਟੀਕ ਵਾਲੇ ਕਹਿ ਕੇ ਵਿਕਦੇ ਆ ਸੂਟ ਇਹ।
ਜੀ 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 ਬਿਲਕੁਲ।
ਠੀਕ ਹੈ, ਜਿੰਨੇ ਪੀਸ ਦੇਖਾਂਗੇ ਇਹ ਡਿਜ਼ਾਈਨ ਇਹਨਾਂ ਦੇ ਉਵੇਂ ਅਲੱਗ-ਅਲੱਗ ਆਉਣਗੇ ਜੀ।
ਹਾਂ ਹਾਂ। ਸਾਰਿਆਂ 'ਚ ਅਲੱਗ-ਅਲੱਗ ਆਉਣਗੇ ਨਾ ਜੀ।
ਹੁਣ ਜਿਵੇਂ ਆ ਦੇਖੋ, ਆਹ ਪੀਸ ਹੈ ਜੀ, ਸੇਮ ਉਸ ਤਰ੍ਹਾਂ ਹੀ ਇਹ ਸੂਟ ਬਣਿਆ।
ਜੀ ਜੀ। ਮਤਲਬ ਜਿੱਦਾਂ ਗਲੇ 'ਤੇ ਡਿਜ਼ਾਈਨਿੰਗ ਹੈ, ਸੇਮ ਉਹੀ ਬਣੀ ਹੋਏਗੀ ਜੀ।
ਹਾਂਜੀ ਹਾਂਜੀ, ਜਿਵੇਂ ਇੱਕ ਆਹ ਦੇਖੋ ਜੀ, ਇਹ ਸੂਟ ਬਣਿਆ, ਜਿਸ ਤਰ੍ਹਾਂ ਹੈਵੀ ਬਣਿਆ ਉਸ ਤਰ੍ਹਾਂ ਹੀ ਹੈਵੀ ਹੈਂਡ ਵਰਕ ਵਾਲਾ ਪੀਸ ਇਹ ਬਣਿਆ।
ਬਿਲਕੁਲ ਜੀ। ਬਿਲਕੁਲ ਜੀ।
ਠੀਕ ਹੈ ਜੀ, ਆਹ ਦੇਖੋ ਜਿਵੇਂ ਡਾਰਕ ਫਰੋਜੀ ਕਲਰ ਦਾ ਪੀਸ ਹੈ, ਮਤਲਬ ਪੂਰੇ ਹੈਵੀ ਪੀਸ ਹੈ ਜਿਹੜੇ 17 1800 ਦੇ ਵਿਕਦੇ ਆ, ਇਹ 1000 ਰੁਪਏ ਦੀ ਰੇਂਜ 'ਚ ਪੂਰੇ ਚ ਲੱਗਣਗੇ।
ਹਾਂ ਹਾਂ। ਜੀ ਜੀ।
ਇਸ ਤੋਂ ਬਾਅਦ ਜੀ ਇਸ ਤੋਂ ਵੀ ਇਹ।